ਇਹ ਯਾਦ ਰੱਖਣਾ। ਤਾਂ ਹੀ ਤਾਂ ਪੁੱਛ ਕੇ ਦੇਖੋ ਉਹਨਾਂ ਨੂੰ ਕਿ ਜੇ ਇਹਨਾਂ ਨੂੰ ਸਿਮਰਨ ਦੀ ਆਦਤ ਪੈ ਗਈ ਹੈ, ਜੇ ਸਿਮਰਨ ਨਾ ਹੋਵੇ ਤਾਂ ਮਨ ਬੇਚੈਨ, ਯਾਰ ਅੱਜ ਬੈਠ ਨਹੀਂ ਹੋਇਆ। ਜੇ ਇਹਨਾਂ ਨੂੰ ਸਤਸੰਗ ਜਾਣ ਦੀ ਆਦਤ ਹੈ, ਇੱਕ ਵੀ ਸਤਸੰਗ ਮਿਸ ਹੋ ਜਾਵੇ ਤਾਂ ਮਨ ਅੰਦਰੋਂ ਬੇਚੈਨ, ਕਿਉਂਕਿ ਅੱਛੀ ਆਦਤ ਹੈ। ਹੁਣ ਜੇ ਇਹਨਾਂ ਨੂੰ ਜਿਮ ਜਾਣ ਦੀ ਆਦਤ ਹੈ ਨਾ, ਇੱਕ ਦਿਨ ਵੀ ਜਿਮ ਐਕਸਰਸਾਈਜ਼ ਨਾ ਹੋਵੇ ਤਾਂ ਮਨ ਪਰੇਸ਼ਾਨ, ਯਾਰ ਅੱਜ ਐਕਸਰਸਾਈਜ਼ ਨਹੀਂ ਹੋਈ, ਅੱਜ ਮਿਹਨਤ ਨਹੀਂ ਹੋਈ। ਹੁੰਦਾ ਕਿ ਨਹੀਂ ਇਦਾਂ? ਇਹਦਾ ਮਤਲਬ ਕੀ ਹੈ? ਇਹ ਆਦਤ ਹੈ। ਹੁਣ ਤੁਸੀਂ ਚੈੱਕ ਕਰਨਾ ਹੈ ਕਿ ਮੇਰੇ ਅੰਦਰ ਅੱਛੀਆਂ ਆਦਤਾਂ ਜ਼ਿਆਦਾ ਹੈ ਜਾਂ ਮੇਰੇ ਅੰਦਰ ਅਗਰ ਬੁਰੀਆਂ ਆਦਤਾਂ ਹੈ, ਤਾਂ ਹੁਣ ਆਪਣੀ ਇੱਕ ਨਵੀਂ ਆਦਤ ਬਣਾਓ। ਉਹ ਆਦਤ ਇਹ ਬਣਾਣੀ ਹੈ ਕਿ हर बुरी आदत को छोड़ने की अपनी आदत बनाओ, फिर खुशियों और खुदा के नजदीक होते जाओ। ਕਿਉਂਕਿ ਜਦੋਂ ਅਸੀਂ ਇੱਕ ਆਦਤ ਬਣਾ ਲਈ ਆਪਣੀ ਬੁਰੀ ਆਦਤ ਨੂੰ ਛੱਡਣ ਦੀ, ਅਸੀਂ ਇੱਕ ਆਦਤ ਬਣਾ ਲਈ ਆਪਣੀ ਕਿ ਮੈਂ ਹਰ ਬੁਰੀ ਆਦਤ ਦਾ ਤਿਆਗ, ਕਿਉਂਕਿ ਹਰੇਕ ਨੂੰ ਪਤਾ ਹੁੰਦਾ ਹੈ ਛੋਟੀ ਛੋਟੀਆਂ ਆਦਤਾਂ ਵੀ ਬੁਰੀਆਂ ਹੁੰਦੀਆਂ ਹੈ। ਸਮਝਦੇ ਹੋ ਕਿ ਨਹੀਂ? ਕਈ ਆਦਤਾਂ ਬੁਰੀਆਂ ਹੁੰਦੀਆਂ ਹੈ। ਹੁਣ ਮੈਂ ਕੋਸ਼ਿਸ਼ ਕਰਨੀ ਕਿ ਹਰ ਬੁਰੀ ਆਦਤ ਨੂੰ ਛੱਡਣ ਦੀ ਆਪਣੀ ਆਦਤ ਮੈਂ ਬਣਾਣੀ। ਜਿੱਦਾਂ ਦੱਸਿਆ ਕਿ ਜਦੋਂ ਮੈਨੂੰ ਮਹਿਸੂਸ ਹੋਵੇ ਕੋਈ ਬੁਰੀ ਆਦਤ ਹੈ ਮੇਰੇ ਅੰਦਰ, ਤਾਂ ਉਹਦੇ ਪਿੱਛੇ ਪੈ ਜਾਵਾਂ, ਪਹਿਲਾਂ ਇਹਨੂੰ ਛੱਡਾਂ, ਇਹਨੂੰ ਦੂਰ ਕਰਾਂ। ਜੇ ਮੈਨੂੰ ਬੁਰਾ ਬੋਲਣ ਦੀ ਆਦਤ ਹੈ ਤਾਂ ਜਦ ਤੱਕ ਮੈਂ ਬੁਰਾ ਬੋਲਦਾ ਹਾਂ, ਸਮਝਦੇ ਹੋ ਕਿ ਨਹੀਂ, ਉਦੋਂ ਤੱਕ ਮੈਂ ਪਿੱਛੇ ਪੈ ਜਾਣਾ ਹੈ। ਜਦੋਂ ਵੀ ਬੋ- ਬੋਲਾਂ, ਉਹ ਬੁਰੀ ਆਦਤ ਨਿਕਲੇ, ਕਿਉਂ, ਕਾਹਤੇ, ਕਿੱਦਾਂ, ਕੋਸ਼ਿਸ਼ ਕਰੋ ਕਿ ਅੱਗੇ ਤੋਂ ਮੈਂ ਇਹ ਗੱਲ ਜ਼ੁਬਾਨ ਤੇ ਨਹੀਂ ਆਉਣ ਦੇਣੀ। ਜਦੋਂ ਤੁਸੀਂ ਧਿਆਨ ਉੱਧਰ ਰੱਖੋਗੇ ਨਾ, ਜਿੱਦਾਂ ਕਹਿੰਦੇ ਆ ਕਿ ਦੁੱਧ ਉਬਲ ਰਿਹਾ ਹੈ, ਦੁੱਧ ਯਾਨੀ ਸਟੋਵ ਦੇ ਉੱਪਰ ਹੈ, ਗੈਸ ਚੁੱਲ੍ਹੇ ਦੇ ਉੱਪਰ ਹੈ ਹੈ ਉਬਲਦਾ ਕਦੋਂ ਹੈ ਦੁੱਧ? ਜਦੋਂ ਉਹਦੇ ਵੱਲ ਧਿਆਨ, ਜਵਾਬ ਦੇਣਾ ਤਾਂ ਜੇ ਕੋਲ ਖੜੇ ਧਿਆਨ ਹੀ ਉੱਧਰ ਹੈ ਤਾਂ ਫਿਰ ਉਬਲੇਗਾ ਉਹ? ਜਿੱਦਾਂ ਹੀ ਐਂ ਹੋਏਗਾ, ਜਾਂ ਤਾਂ ਗੈਸ ਘੱਟ ਜਾਂ ਪਾਣੀ ਦਾ ਛਿੱਟਾ, ਕਿਉਂਕਿ ਪਤਾ ਹੈ ਉਬਾਲ ਆਉਣ ਵਾਲਾ, ਜਾਂ ਤਾਂ ਗੈਸ ਘੱਟ ਕਰ ਦਿਓ, ਬੰਦ ਕਰ ਦਿਓ, ਜਾਂ ਫਿਰ ਪਾਣੀ ਛਿੱਟਾ ਮਾਰ ਦਿਓ। ਜੇ ਧਿਆਨ ਉੱਧਰ ਹੈ, ਹੋ ਹੀ ਨਹੀਂ ਸਕਦਾ ਦੁੱਧ ਉਬਲ ਜਾਵੇ। ਤਾਂ ਜੇ ਧਿਆਨ ਹੀ ਉੱਧਰ ਹੈ ਨਹੀਂ, ਤਾਂ ਫਿਰ ਕਈ ਵਾਰ ਦੁੱਧ ਉਬਲ ਜਾਂਦਾ ਤਾਂ ਬੰਦਾ ਬਾਹਰ, ਓਹ ਉਬਲ ਗਿਆ, ਉਬਲ ਗਿਆ, ਉਬਲ ਗਿਆ, ਪਰ ਹੁਣ ਕੀ ਫਾਇਦਾ? ਇਸੇ ਤਰ੍ਹਾਂ ਜੇ ਧਿਆਨ ਇੱਧਰ ਹੋਏਗਾ ਨਾ, ਜ਼ੁਬਾਨ ਤੋਂ ਮੈਂ ਗਾਲੀ ਨਹੀਂ, ਤਾਂ ਕਦੀ ਗਾਲੀ ਆਏਗੀ ਨਹੀਂ। ਧਿਆਨ ਉੱਧਰ। ਪਰ ਹੁੰਦਾ ਕੀ ਹੈ? ਬੰਦਾ ਬੋਲਦਾ ਹੈ, ਕਈ ਵਾਰ ਬੰਦਾ ਬੋਲਦਾ ਹੈ, ਇੱਕ ਆਦਤ ਬਣੀ ਹੁੰਦੀ ਹੈ, ਆਪਣੀ ਆਪ ਹੀ ਗੱਲ ਨਿਕਲ ਜਾਂਦੀ, ਬਾਅਦ ਚੋਂ ਬੰਦਾ ਕਹਿੰਦਾ ਹੈ ਨਿਕਲ ਗਈ, ਕਿਉਂਕਿ ਧਿਆਨ ਉਧਰ। ਜਵਾਬ ਦੇ ਦਿਓ। ਇਹ ਲਈ ਧਿਆਨ ਕੀ ਦੇਣਾ ਹੈ ਕਿ ਮੈਂ ਆਪਣੀ ਬੁਰੀ ਆਦਤ ਨੂੰ ਕੰਟਰੋਲ ਕਰਨਾ ਹੈ, ਆਪਣੀ ਬੁਰੀ ਆਦਤ ਨੂੰ ਖਤਮ ਕਰਨਾ ਹੈ। ਔਰ ਹੁਣ ਮੈਂ ਆਪਣੇ ਜੀਵਨ ਦੀ ਇਹੀ ਆਦਤ ਬਣਾ ਲੈਣੀ ਹੈ ਕਿ ਜਿੰਨੀਆਂ ਮੇਰੇ ਜੀਵਨ ਦੀਆਂ ਬੁਰੀਆਂ ਆਦਤਾਂ ਹੈ, ਹਰ ਆਦਤ ਨੂੰ ਧੀਰੇ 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 ਮੈਂ ਦੂਰ ਕਰਨਾ ਹੈ। ਇਸ ਲਈ ਫਿਰ ਕਹਾਂਗੇ, हर बुरी आदत को छोड़ने की अपनी आदत बनाओ, फिर खुशियों और खुदा के नज़दीक होते। ਕਿਉਂਕਿ ਜਿੱਦਾਂ ਜਿੱਦਾਂ ਸਾਡੀ ਬੁਰੀ ਆਦਤ ਛੁੱਟਦੀ ਚਲੀ ਜਾਏਗੀ ਤਾਂ ਸਾਡੇ ਜੀਵਨ 'ਚ ਖੁਸ਼ੀਆਂ ਵੀ ਵਧਣਗੀਆਂ, ਤਾਂ ਅਸੀਂ ਆਪਣੇ ਰੱਬ ਦੇ ਨੇੜੇ ਵੀ। ਕਿਉਂਕਿ ਜ਼ਰਾ ਸੋਚ ਕੇ ਦੇਖੋ, ਜੇ ਸਾਡੀਆਂ ਖੁਸ਼ੀਆਂ ਤੋਂ ਜਾਂ ਸਾਡੇ ਰੱਬ ਤੋਂ ਸਾਨੂੰ ਦੂਰ ਰੱਖਿਆ ਤਾਂ ਸਾਡੀਆਂ ਬੁਰੀਆਂ, ਆਦਤਾਂ ਨੇ ਦੂਰ ਰੱਖਿਆ ਹੈ। ਬੰਦੇ ਨੂੰ ਆਦਤਾਂ, ਮਾੜੀ ਜਿਹੀ ਗੱਲ ਤੇ ਕ੍ਰੋਧ ਕਰ ਦੇਣਾ, ਬੰਦੇ ਅੰਦਰ ਸਬਰ ਹੈ ਨਹੀਂ, ਧੈਰਿਆ ਹੈ ਨਹੀਂ, ਬੰਦੇ ਅੰਦਰ ਸ਼ੁਕਰ ਕਰਨ ਦੀ ਆਦਤ ਹੈ ਨਹੀਂ, ਬੰਦੇ ਅੰਦਰ ਸਿਮਰਨ ਕਰਨ ਦੀ ਆਦਤ ਹੈ ਨਹੀਂ, ਬੰਦੇ ਅੰਦਰ ਅੱਛੀਆਂ ਆਦਤਾਂ ਘੱਟ ਹੈ ਤਾਂ ਬੁਰੀਆਂ ਆਦਤਾਂ ਜ਼ਿਆਦਾ। ਜਿੰਨੀਆਂ ਬੁਰੀਆਂ ਆਦਤਾਂ ਹੈ, ਇਹਨੂੰ ਹੀ ਕਹਿੰਦੇ ਆ ਕਰਨੀ ਆਪੋ ਆਪਣੀ ਕੈ ਨੇੜੇ। ਬੁਰੀ ਆਦਤ ਯਾਨੀ ਬੁਰੀ ਕਰਨੀ, ਬੁਰੀ ਕਰਨੀ ਦੂਰ, ਅੱਛੀ ਕਰਨੀ ਕਹਿ ਦਿਓ। ਤਾਂ ਹੁਣ ਬਣਾਓ ਫਿਰ ਆਪਣੀ ਆਦਤ। ਕਿਹੜੀ ਬਣਾਣੀ ਹੈ? हर बुरी आदत को छोड़ने की अपनी आदत बनाओ, ਸਮਝਦੇ ਹੋ? ਔਰ ਫਿਰ ਕਹਾਂਗੇ ਕਿ फिर खुशियों और खुदा के नज़दीक होते, ਯਾਨੀ ਤੁਸੀਂ ਆਪ ਦੇਖੋਗੇ, ਇਹ ਦੁਬਾਰਾ ਦੁਹਰਾਵਾਂਗੇ ਕਿ ਜਿੱਦਾਂ ਜਿੱਦਾਂ ਤੁਹਾਡੀਆਂ ਬੁਰੀਆਂ ਆਦਤਾਂ ਖਤਮ ਹੁੰਦੀਆਂ ਜਾਣਗੀਆਂ, ਤੁਹਾਡੇ ਜੀਵਨ 'ਚ ਖੁਸ਼ੀਆਂ ਵੱਧਦੀਆਂ ਜਾਣਗੀਆਂ, ਤੁਹਾਡੇ ਜੀਵਨ 'ਚ ਸੁੱਖ ਵੱਧਦਾ ਚਲਾ ਜਾਏਗਾ ਔਰ ਤੁਸੀਂ ਆਪਣੇ ਰੱਬ ਦੇ ਵੀ ਨੇੜੇ ਹੁੰਦੇ, ਕਿਉਂਕਿ ਇਹੀ ਤਾਂ ਹੈ ਕਿ ਰੱਬ ਦੇ ਨੇੜੇ ਹੋਣਾ ਹੈ ਤਾਂ ਬੁਰੀ ਆਦਤ ਦਾ ਤਿਆਗ ਕਰੋ ਤਾਂ ਅੱਛੇ ਗੁਣ ਆਪਣੇ ਅੰਦਰ ਪੈਦਾ। ਇਸ ਲਈ ਦੱਸਿਆ ਹੈ, साज मिजाजे ज़िंदगी का, तुम इसको बजाना सीख लो। ਹੁਣ ਸਮਝ ਲਓ, ਉਹੀ ਹੈ ਨਾ, ਬੁਰੀਆਂ ਆਦਤਾਂ ਦੀ ਤਾਰ ਛਿੜੇਗੀ ਤਾਂ ਬੇਸੁਰੇ ਸੰਗੀਤ ਨਿਕਲਣਗੇ, ਬੇਸੁਰੇ ਸ਼ਬਦ ਨਿਕਲਣਗੇ, ਬੇਸੁਰਾ ਜਿਹਾ ਮਾਹੌਲ ਪੈਦਾ ਹੋਏਗਾ, ਜਿਹੜਾ ਕਿ ਤੁਹਾਨੂੰ ਵੀ ਦੁਖੀ ਕਰੇਗਾ ਤਾਂ ਦੂਜਿਆਂ ਨੂੰ ਵੀ ਦੁੱਖ, ਕਿਉਂਕਿ ਬੁਰੀ ਆਦਤ ਜਿਹਨਾਂ ਮੈਂ ਵੀ ਪਰੇਸ਼ਾਨ ਹੋ ਰਿਹਾ ਤਾਂ ਦੂਜਿਆਂ ਨੂੰ ਵੀ ਪਰੇਸ਼ਾਨੀ ਦੇ ਰਿਹਾ। ਇਹਨੂੰ ਕਹਿ ਦਿੰਦੇ ਆ ਬੁਰੀ, ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਕਹਿੰਦਾ ਮੈਂ ਨਸ਼ਾ ਕੀਤਾ, ਜਿਹਦੇ ਨਾਲ ਮੇਰੀ ਹੈਲਥ ਵੀ ਜਾਣੀ ਹੈ, ਤਾਂ ਮੈਂ ਨਸ਼ਾ ਕਰਕੇ ਦੂਜਿਆਂ ਨਾਲ ਵੀ ਝਗੜੇ ਕਰ ਰਿਹਾ, ਲੜਾਈ ਕਰ ਰਿਹਾ, ਦੂਜਿਆਂ ਦਾ ਵੀ ਨੁਕਸਾਨ ਕਰ ਰਿਹਾ ਹਾਂ। ਤਾਂ ਭਾਈ ਜੇ ਆਦਤ ਛੁੱਟ ਜਾਏਗੀ ਤਾਂ ਮੇਰੀ ਹੈਲਥ ਨੂੰ, ਮੇਰੇ ਜੀਵਨ ਨੂੰ ਵੀ ਫਾਇਦਾ ਤਾਂ ਸਮਾਜ ਨੂੰ ਵੀ ਹੁੰਦਾ ਕਿ ਨਹੀਂ? ਇਸ ਲਈ ਸਮਝੋ, है साज मिजाजे ज़िंदगी का, तुम इसको बजाना सीख लो, चल बैठ के पास फकीरों के अच्छे नगमे गाना ਸਿੱਖੋ। ਫਿਰ ਅੱਛੇ ਨਗਮੇ ਸਿਖਾ ਰਹੇ ਹਾਂ ਤੁਹਾਨੂੰ, ਸਿੱਖੋ। ਅੱਛੇ ਨਗਮੇ ਗਾਣੇ ਹੈ, ਅੱਛਾ ਬੋਲਣਾ ਹੈ, ਅੱਛਾ ਸੋਚਣਾ ਹੈ, ਅੱਛਾ ਕਰਮ ਕਰਨਾ ਹੈ। ਜੇ ਪੂਰਾ ਨਗਮਾ ਨਹੀਂ ਗਾ ਸਕਦੇ ਤਾਂ ਸ਼ੁਰੂਆਤ ਸਾਰੇ ਗਾਮਾ ਪਾ ਤੋਂ ਹੀ ਕਰਦੇ ਹੋ, ਥੋੜੀ ਥੋੜੀ ਕਰਦੇ ਹੋ, ਕਿਉਂਕਿ ਜਦੋਂ ਵੀ ਸੰਗੀਤ ਸਿੱਖਿਆ ਜਾਂਦਾ ਤਾਂ ਸ਼ੁਰੂ 'ਚ ਨਹੀਂ ਪੂਰੇ ਸੁਰ ਲੱਗ ਜਾਂਦੇ। ਜਾਂ ਬੰਦਾ ਕਹਿੰਦਾ ਪੂਰਾ ਉਹ ਜਿੰਨੇ ਵੀ ਰਾਗ ਹੁੰਦੇ ਆ ਮੈਂ ਸਾਰੇ ਸਿੱਖ ਲਏ, ਪਹਿਲਾਂ ਸਾਰੇ ਗਾਮਾ ਤੋਂ ਹੀ ਸ਼ੁਰੂਆਤ ਕਰਨੀ ਪੈਂਦੀ ਹੈ। ਇਹਦਾ ਮਤਲਬ ਜੇ ਆਪਾਂ ਅੱਜ ਕੋਈ ਬੁੱਕ ਪੜ੍ਹਦੇ ਹਾਂ, ਕੋਈ ਕਿਤਾਬ ਪੜ੍ਹਦੇ ਹਾਂ, ਚਾਹੇ ਇੰਗਲਿਸ਼ ਹੈ, ਪੰਜਾਬੀ ਹੈ, ਹਿੰਦੀ ਹੈ, ਤਾਂ ਜੇ ਇੰਗਲਿਸ਼ ਦੀ ਗੱਲ ਕਰੀਏ, ਪੂਰੀ ਬੁੱਕ ਪੜ੍ਹਦੇ ਹਾਂ, ਸ਼ੁਰੂਆਤ ਤਾਂ ਕਦੀ ਨਾ ਕਦੀ ਅਸੀਂ ਏ ਬੀ ਸੀ ਤੋਂ ਹੀ ਕੀਤੀ ਸੀ। ਜਾਂ ਪੰਜਾਬੀ ਦੀ ਕਿਤਾਬ ਪੜ੍ਹਦੇ ਹਾਂ, ਸ਼ੁਰੂਆਤ ਤਾਂ ਊੜੇ, ਸਮਝਦੇ ਹੋ ਕਿ ਨਹੀਂ? ਹਿੰਦੀ ਪੜ੍ਹਦੇ ਹੋ ਤਾਂ ਸ਼ੁਰੂਆਤ ਕਾ, ਸ਼ੁਰੂਆਤ ਤਾਂ ਕਿਤੇ ਨਾ ਕਿਤੇ ਸਪੈਲਿੰਗ ਤੋਂ ਹੀ ਹੁੰਦੀ ਹੈ ਨਾ। ਇਦਾਂ ਹੀ ਇੱਥੇ ਅਸੀਂ ਅੱਛਾਈ ਦੀ ਏ ਬੀ ਸੀ ਸਮਝ ਲਈਏ, ਅੱਛੇ ਕਰਮਾਂ ਦੀ ਏ ਬੀ ਸੀ ਨੂੰ ਸਮਝ ਲਈਏ ਕਿ ਸ਼ੁਰੂਆਤ ਤਾਂ ਕਰਾਂ ਮੈਂ, ਔਰ ਫਿਰ ਕਰਦਿਆਂ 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 ਕਰਦੇ ਇੱਕ ਦਿਨ ਉਹ ਟਾਈਮ ਆਏਗਾ ਜਦੋਂ ਨਗਮੇ ਵੀ ਅੱਛੇ ਗਾਵਾਂਗੇ।
ਜਦੋਂ ਨਗਮੇ ਵੀ ਅੱਛੇ ਗਾਵਾਂਗੇ ਤਾਂ ਸੁਰ ਵੀ ਅੱਛੇ ਲਾਵਾਂਗੇ, ਦੁਨੀਆ ਦੇਖੇਗੀ। ਪਰ ਸ਼ੁਰੂਆਤ ਸਾਨੂੰ ਅੱਜ ਤੋਂ ਹੀ ਕਰਨੀ ਪੈਣੀ ਹੈ। ਇਸ ਲਈ चल बैठ के पास फकीरों के अच्छे नगमे गाना सीख लो। कुछ फूल हैं प्यारे नेकी के, कुछ फूल हैं प्यारे नेकी के, जीवन में सजाना सीख लो। कुछ फूल हैं प्यारे नेकी के, जीवन में सजाना सीख लो। आखिर तो मर ही जाना है, चल हंसना हंसाना सीख लो। जरा समझो, ਕਿਉਂਕਿ ਨੇਕੀ ਦੇ ਕੁਝ ਫੁੱਲ ਹੈ ਜ਼ਿੰਦਗੀ ਦੇ ਵਿੱਚ। ਇੱਕ ਉਹ ਫੁੱਲ ਹੈ ਜੋ ਪੌਦਿਆਂ ਤੇ ਲੱਗਦੇ ਹੈ, ਜੋ ਪੇੜਾਂ ਤੇ ਲੱਗਦੇ ਹੈ, ਜੋ ਅਸੀਂ ਦੇਖਦੇ ਹਾਂ ਬਗੀਚਿਆਂ ਦੇ ਵਿੱਚ, ਪਰ ਉਹ ਫੁੱਲ ਸਵੇਰੇ ਖਿਲਦੇ, ਸ਼ਾਮ ਨੂੰ। ਪਰ ਕੁਝ ਫੁੱਲ ਨੇਕੀ ਦੇ ਹੁੰਦੇ ਆ, ਅਗਰ ਇਹ ਸਾਡੀ ਜ਼ਿੰਦਗੀ 'ਚ ਖਿਲ ਜਾਣ ਨਾ, ਫਿਰ ਸਾਡੀ ਜ਼ਿੰਦਗੀ ਕਿਆਮਤ ਤੱਕ ਮਹਿਕਦੀ ਹੈ। ਯਾਨੀ ਬੰਦਾ ਬੇਸ਼ੱਕ ਚਲਾ ਜਾਵੇ, ਪਰ ਉਹਦੀਆਂ ਨੇਕੀਆਂ ਨੂੰ ਦੁਨੀਆ, ਇਹ ਫੁੱਲ ਐਸਾ ਜਿਹੜਾ ਕਦੀ ਮੁਰਝਾਉਂਦਾ। ਇਸ ਲਈ ਨੇਕੀ ਦਾ ਫੁੱਲ ਜਿਹੜਾ ਹੈ ਨਾ, ਇੱਕ ਵਾਰ ਖਿਲ ਗਿਆ ਤੁਹਾਡੇ ਜੀਵਨ 'ਚ, ਤਾਂ ਇਸ ਫੁੱਲ ਨੇ, ਇਹ ਯਾਦ ਰੱਖੋ, ਆਪ ਤਾਂ ਖਿਲਿਆ ਰਹਿਣਾ ਹੀ ਹੈ, ਤੁਹਾਡੇ ਨਾਮ ਨੂੰ ਵੀ ਆਪਣੇ ਨਾਲ ਜਿੰਦਾ ਰੱਖਣਾ ਹੈ ਕਿ ਫਲਾਨਾ ਇਨਸਾਨ ਬੜਾ ਨੇਕ ਸੀ, ਫਲਾਨਾ ਇਨਸਾਨ ਬਹੁਤ ਅੱਛਾ ਸੀ। ਇਸ ਲਈ ਨੇਕੀ ਦੇ ਕਈ ਫੁੱਲ ਹੈ। ਹੁਣ ਉਹਨਾਂ ਫੁੱਲਾਂ ਨਾਲ ਆਪਣੇ ਜੀਵਨ ਨੂੰ ਸਜਾਉਣ ਦੀ ਕਲਾ ਸਾਨੂੰ ਹੀ ਲੈ। ਸੋਚੋ, ਕਿਹੜੇ ਕਿਹੜੇ ਫੁੱਲ ਨੂੰ ਚੁਣਨਾ ਹੈ ਅਸੀਂ? ਜਿੱਦਾਂ ਕਹਿੰਦਾ ਇਨਸਾਨ, ਕਹਿੰਦਾ ਮੈਂ ਸਿਮਰਨ ਨੂੰ ਚੁਣਿਆ, ਸਮਝ ਲਓ ਨੇਕੀ ਯਾਨੀ ਸਿਮਰਨ ਰੂਪੀ ਇਹ ਨੇਕੀ ਦਾ ਇੱਕ ਫੁੱਲ ਚੁਣਿਆ। ਮੈਂ ਸਤਸੰਗ ਰੂਪੀ ਨੇਕੀ ਦਾ ਫੁੱਲ ਚੁਣਿਆ, ਮੈਂ ਸੇਵਾ ਰੂਪੀ ਨੇਕੀ ਦਾ ਫੁੱਲ ਚੁਣਿਆ। ਯਾਨੀ ਇਦਾਂ ਦੇ ਕਈ ਫੁੱਲ ਹੈ ਜਿਨ੍ਹਾਂ ਦੇ ਤੁਸੀਂ ਵਿਚਾਰ ਕਰਕੇ ਉਹਨਾਂ ਦਾ ਚੁਣਾਵ ਇਹ ਚੁਣਨੇ ਆ ਨੇਕੀ ਦੇ ਫੁੱਲ, ਕਿਉਂਕਿ ਨੇਕੀ ਦੇ ਫੁੱਲ ਬੜੇ ਹੀ ਪਿਆਰੇ ਹੈ ਔਰ ਇਹ ਸਦਾ ਬਹਾਰ ਹੈ, ਕਦੀ ਮੁਰਝਾਉਂਦੇ। ਤਾਂ ਹੀ ਤਾਂ ਕਹਿੰਦੇ ਨੇਕੀ ਕਰੇਗਾ, ਇੱਥੇ ਵੀ ਕੰਮ ਆਏਗੀ ਤਾਂ ਉੱਥੇ ਵੀ। ਇਹ ਯਾਦ ਰੱਖਣਾ। ਤਾਂ ਹੀ ਕਿਹਾ ਜਾਂਦਾ ਕਿਹੜਾ ਤਨ ਐਸਾ ਹੈ, ਤਾਂ ਦੱਸਿਆ ਗਿਆ ਹੈ, ਕਹਿੰਦੇ ਪ੍ਰਭੂ ਦਾ ਸਿਮਰਨ ਜਾਂ ਅੱਛੇ ਅਮਾਲਾਂ ਦਾ ਤਨ ਐਸਾ ਹੈ ਜਿਹੜਾ ਦੁਨੀਆ 'ਚ ਵੀ ਇਨਸਾਨ ਦੇ ਕੰਮ ਆਉਂਦਾ, ਤੇ ਜਦੋਂ ਦੁਨੀਆ ਤੋਂ ਬਾਅਦ ਉਹਦੀ ਰੂਹ ਰੱਬ ਦੇ ਘਰ ਜਾਂਦੀ ਤਾਂ ਉੱਥੇ ਵੀ ਉਹਦੇ ਕੰਮ। ਤਾਂ ਹੀ ਆਂਦੇ ਨਾ ਉੱਥੇ ਅਮਲਾਂ ਦੇ ਹੋਣੇ ਨੇ, ਕਹਿੰਦੇ ਅਮਲੇ ਹੀ ਜਾਣੇ ਉੱਥੇ, ਅਮਾਲ ਜਾਣੇ ਤੇਰੇ ਉੱਥੇ। ਤਾਂ ਹੀ ਤਾਂ ਕਹਿੰਦੇ ਆ, ਯਹਾਂ ਮਾਤ ਪਿਤਾ ਸੂਤ ਮੀਤ ਨਾ ਭਾਈ, ਮੇਰੇ ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਇਹ ਗੁਰੂਆਂ ਦੇ ਵਚਨ ਹੈ ਕਿ ਜਿੱਥੇ ਮਾਤਾ ਪਿਤਾ, ਭੈਣ ਭਰਾ, ਧੀਆਂ ਪੁੱਤਰ ਕਿਸੇ ਨੇ ਨਾਲ ਨਹੀਂ ਜਾਣਾ, ਉੱਥੇ ਪ੍ਰਭੂ ਦੀ ਬੰਦਗੀ ਕੀਤੀ, ਪ੍ਰਭੂ ਦਾ ਨਾਮ ਲਿਆ, ਇਹਨਾਂ ਹੀ ਤੇਰੀ ਸਹਾਇਤਾ, ਉੱਥੇ ਇਹਨਾਂ ਹੀ ਕੰਮ ਆਣਾ ਹੈ। ਕਿਉਂਕਿ ਬੰਦਾ ਸੋਚ ਕੇ ਦੇਖੇ, ਇਹ ਦੁਨੀਆ ਕਿਹਦੀ ਹੈ? ਤੁਹਾਡੀ ਹੈ? ਬੰਦਾ ਕਹਿੰਦਾ ਰੱਬ ਦੀ, ਭਗਵਾਨ ਦੀ, ਉਹ ਵਾਹਿਗੁਰੂ ਦੀ, ਉਹ ਅੱਲਾ ਦੀ, ਉਹ ਈਸ਼ਵਰ ਦੀ। ਫਿਰ ਜਵਾਬ ਦਿਓ, ਦੁਨੀਆ ਕਿਹਦੀ ਹੈ?
ਪਰਮਾਤਮਾ ਦੀ ਹੈ ਕਿ ਨਹੀਂ? ਉਹ ਪ੍ਰਭੂ ਦੀ ਹੈ ਕਿ ਨਹੀਂ? ਉਸ ਮਾਲਿਕ ਦੀ ਹੈ ਕਿ ਨਹੀਂ? ਜੇ ਦੁਨੀਆ ਉਸ ਦੀ ਹੈ ਤਾਂ ਮਰਨ ਤੋਂ ਬਾਅਦ ਰੂਹ ਨੇ ਜਾਣਾ ਕਿੱਥੇ ਹੈ? ਜਵਾਬ ਕੀ ਆਂਦਾ ਅੰਦਰੋਂ? ਇਹ ਜਵਾਬ ਨਹੀਂ ਆਂਦਾ ਕਿ ਰੂਹ ਕਿਤੇ ਇੱਥੋਂ ਆਈ, ਉੱਥੋਂ ਆਈ। ਹਰੇਕ ਨੂੰ ਅੰਦਰੋਂ ਇੱਕੋ ਹੀ ਆਵਾਜ਼ ਆਉਂਦੀ ਹੈ ਕਿ ਜਦੋਂ ਰੂਹ ਦੁਨੀਆ ਤੇ ਆਂਦੀ ਹੈ ਤਾਂ ਕਹਿੰਦੇ ਘੱਲੇ ਆਏ। ਕਿੱਥੋਂ ਘੱਲਿਆ ਸਾਨੂੰ? ਉੱਥੋਂ ਘੱਲਿਆ ਇੱਥੇ। ਔਰ ਜਦੋਂ ਉਹਦਾ ਬੁਲਾਵਾ ਆ ਗਿਆ, ਸੱਦੇ ਉੱਠ, ਇਹਦਾ ਮਤਲਬ ਰੂਹ ਨੇ ਦੁਨੀਆ ਤੇ ਰਹਿ ਕੇ ਉੱਥੇ ਜਾਣਾ ਹੈ। ਤਾਂ ਆਈ ਕਿੱਥੋਂ, ਜਾਣਾ। ਹੁਣ ਇਹਨੂੰ ਇਦਾਂ ਕਹਿ ਸਕਦੇ, ਪ੍ਰਮਾਤਮਾ ਕੋਲੋਂ ਆਈ ਤਾਂ ਪ੍ਰਮਾਤਮਾ ਕੋਲ ਹੀ। ਤਾਂ ਜੇ ਅਸੀਂ ਜੀਂਦੇ ਜੀ ਪ੍ਰਮਾਤਮਾ ਦਾ ਨਾਮ ਜਪਦੇ ਹਾਂ, ਜੀਂਦੇ ਜੀ ਆਪਣੇ ਮਾਲਿਕ ਨਾਲ ਪਿਆਰ ਕਰਦੇ ਹਾਂ, ਤਾਂ ਸਾਡਾ ਉਹ ਰਿਸ਼ਤਾ ਜੁੜਦਾ ਹੈ ਉਸ ਦੇ ਨਾਲ ਜਿਹਦੇ ਕੋਲ ਰੂਹ ਜਾਣੀ ਹੈ। ਤਾਂ ਜਦੋਂ ਉਹਦੀ ਬੰਦਗੀ ਇੱਥੇ ਕੀਤੀ ਹੋਏਗੀ, ਉਹ ਰੂਹ ਉਹਦੇ ਕੋਲ ਜਾਏਗੀ, ਤਾਂ ਜਾਂਦਿਆਂ ਸਾਨੂੰ ਗਲ ਨਾਲ ਲਾ ਜਾਏਗਾ, ਤੂੰ ਮੈਨੂੰ ਯਾਦ ਬੜਾ ਕੀਤਾ ਸੀ, ਤੂੰ ਮੇਰੇ ਨਾਲ ਪਿਆਰ ਬੜਾ ਕੀਤਾ, ਆ ਪਿਆਰਿਆ, ਤੇਰੀ ਜਗ੍ਹਾ ਉੱਥੇ ਨਹੀਂ, ਤੇਰੀ ਜਗ੍ਹਾ ਮੇਰੀਆਂ ਬਾਹਾਂ 'ਚ ਹੈ। ਇਦਾਂ ਹੀ ਹੁੰਦਾ ਕਿ ਨਹੀਂ? ਹੁਣ ਕੋਈ ਤੁਸੀਂ ਕਿਸੇ ਤੋਂ ਦੂਰ ਹੋ, ਉਹ ਤੁਹਾਨੂੰ ਬੜਾ ਯਾਦ ਕਰਦਾ, ਤੁਹਾਡਾ ਹਰ ਪਲ ਨਾਮ ਲੈ ਰਿਹਾ ਹੈ, ਤਾਂ ਤੁਹਾਨੂੰ ਪਤਾ ਲੱਗ ਜਾਵੇ ਕਿ ਲੈ ਵੀ ਮੈਨੂੰ ਬੜਾ ਯਾਦ ਕਰਦਾ। ਤੇ ਜਦੋਂ ਤੁਹਾਡੇ ਸਾਹਮਣੇ ਆਏਗਾ, ਤੁਸੀਂ ਘੁੱਟ ਕੇ, ਯਾਰ ਯਾਦ ਹੀ ਬੜਾ ਕੀਤਾ ਤੂੰ, ਤੂੰ ਤਾਂ ਬ- ਮੁਹੱਬਤ ਹੀ ਮੇਰੇ ਨਾਲ ਬੜੀ ਕੀਤੀ, ਆ ਜਾ ਮੇਰੇ ਸੀਨੇ ਨਾਲ ਲੱਗ ਜਾ। ਹੁਣ ਇੱਕ ਬੱਚਾ ਹੋਵੇ, ਬਾਪ ਨੂੰ ਯਾਦ ਕਰੇ, ਬਾਪ ਦੇਖ ਕੇ ਗਲ ਨਾਲ ਲਾ ਲੈਂਦਾ ਹੈ। ਇਹ ਪਿਆਰ ਦੀ ਗੱਲ ਹੈ। ਅਗਰ ਇੱਥੇ ਅਸੀਂ ਆਪਣੇ ਰੱਬ ਦਾ ਸਿਮਰਨ ਕਰਾਂਗੇ, ਮਾਲਿਕ ਦੀ ਬੰਦਗੀ ਕਰਾਂਗੇ, ਤਾਂ ਹੀ ਕਿਹਾ ਗਿਆ ਹੈ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨੇ ਆਨੰਦ, ਕਿਉਂਕਿ ਮਰਨੇ ਹੀ ਤੇ ਪਾਈਏ ਪੂਰਨ ਪਰਮਾ। ਸਮਝਣਾ ਜ਼ਰਾ। ਇਸ ਲਈ ਕਿਹਾ ਜਾਂਦਾ ਹੈ, ਬੁੱਲੇ ਸ਼ਾਹ ਨੂੰ ਕਿਸੇ ਮੁੱਲਾ ਨੇ ਕਿਹਾ ਸੀ, ਉਹ ਬੁੱਲਿਆ ਤੂੰ ਨਮਾਜ਼ ਨਹੀਂ ਪੜ੍ਹਦਾ, ਤੂੰ ਹਜ ਨਹੀਂ ਕਰਦਾ, ਤੈਨੂੰ ਜੰਨਤ ਨਹੀਂ ਮਿਲਣੀ। ਤਾਂ ਉਸਲੇ ਬੁੱਲੇ ਸ਼ਾਹ ਨੇ ਕਿਹਾ, ਬੁੱਲਾ ਰਹਿਣ ਦੇ ਝਗੜੇ ਜੰਨਤ ਦੇ, ਜਿੰਦ ਯਾਰ ਦੇ ਵਿਹੜੇ ਵੜ ਗਈ ਏ, ਮੈਨੂੰ ਹੋਰ ਜ਼ਮਾਨੇ ਦੀ ਲੋੜ ਨਹੀਂ, ਰੂਹ ਕਲਮਾ ਯਾਰ ਦਾ ਪੜ੍ਹ ਗਈ ਏ। ਉਹ ਕਹਿੰਦੇ ਤੂੰ ਜੰਨਤ ਰੱਖ ਆਪਣੇ ਕੋਲ। ਇਹ ਰੂਹ ਨੇ ਜਿਹਦਾ ਕਲਮਾ ਪੜ੍ਹਿਆ ਨਾ ਆਪਣੇ ਯਾਰ ਦਾ, ਇਹਨੂੰ ਲੋੜ ਹੀ ਉਹਦੀ ਹੈ। ਹੁਣ ਜਿਨ੍ਹਾਂ ਨੇ ਉਹ ਚੀਜ਼ ਨੂੰ ਸਮਝਿਆ ਹੈ ਕਿ ਜੇ ਜਿਹਨੂੰ ਯਾਦ ਕਰਦੇ ਆ ਨਾ, ਤਾਂ ਫਿਰ ਰੂਹ ਨੇ ਜਾਣਾ ਵੀ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਹੀ ਤਾਂ ਮੌਲਾਨਾ ਰੂਮੀ ਵੀ ਕਹਿੰਦੇ ਸੀ ਕਿ तुम जिससे मोहब्बत करते हो फिर तुम्हारी रूह उसके पास ही चली। ਹੁਣ ਇਹ ਤੁਸੀਂ ਦੇਖ ਲਓ ਕਿਹਦੇ ਕੋਲ ਆਪਣੀ ਰੂਹ ਨੂੰ ਲੈ ਕੇ ਜਾਣਾ ਹੈ। ਤਾਂ ਹੀ ਤਾਂ ਕਹਿੰਦੇ ਆ ਨਾ, ਜੇ ਧਨ ਦੇ ਨਾਲ ਪਿਆਰ ਕਰਾਂਗੇ ਤਾਂ ਸੱਪ ਬਣ ਕੇ ਉੱਥੇ ਕੁੰਡਲੀ ਮਾਰ ਕੇ। ਸਮਝਣਾ ਜ਼ਰਾ। ਇਸ ਲਈ ਦੱਸਣ ਚਾਹੁੰਦਾ ਹੈ ਕਿ ਜਿੱਧਰ ਇਨਸਾਨ ਦੀ ਮੁਹੱਬਤ ਹੁੰਦੀ ਹੈ, ਇਨਸਾਨ ਦੀ ਰੂਹ ਉਧਰ ਹੀ। ਤਾਂ ਹੀ ਕਹਿੰਦੇ ਹਰੀ ਨਾਲ, ਪ੍ਰਭੂ ਨਾਲ, ਪਰਮਾਤਮਾ ਨਾਲ ਪਿਆਰ ਕਰੋ, ਕਿਉਂਕਿ ਰੂਹ ਨੇ ਜਾਣਾ ਇੱਕ ਦਿਨ। ਕਿਹਦੇ ਕੋਲ ਜਾਣਾ ਹੈ? ਘੱਲੇ ਆਏ ਨਾਨਕਾ। ਔਰ ਬੁਲਾਵਾ ਪਤਾ ਕਦੋਂ ਸੱਦਾ ਆ ਜਾਣਾ ਹੈ? ਕਿਸੇ ਨੂੰ ਪਤਾ ਕੋਈ ਕਿ ਕਦੋਂ ਉਧਰੋਂ ਬੁਲਾਵਾ ਆ ਜਾਣਾ ਹੈ? ਕਿਉਂਕਿ ਇਹ ਤਾਂ ਅਚਾਨਕ ਹੀ ਹੁੰਦਾ ਹੈ, ਬੰਦੇ ਨੂੰ ਪਤਾ ਨਹੀਂ ਲੱਗਦਾ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਕਿਹਾ ਹੈ, कुछ फूल है प्यारे नेकी के, जीवन में सजाना सीख लो, वो आखिर तो मर ही जाना है। चल हंसना हसाना। ਹੱਸਦੇ ਹੋ ਫਿਰ, ਮਰਨਾ ਹੀ ਹੈ ਸਾਰਿਆਂ ਨੇ, ਇੱਕ ਦਿਨ ਜਾਣਾ ਹੀ ਹੈ, ਕੋਈ ਪਤਾ ਨਹੀਂ ਕਿਹੜੇ ਵੇਲੇ ਚਲੇ ਜਾਣਾ। ਇਹ ਆਪ ਵੀ ਖੁਸ਼ ਰਹੋ ਤਾਂ ਦੂਜਿਆਂ ਨੂੰ ਵੀ ਖੁਸ਼ੀ ਦੇ ਦਿਓ। ਆਪ ਵੀ ਚਿਹਰੇ ਤੇ ਸਮਾਈਲ ਰੱਖੋ ਤਾਂ ਦੂਜਿਆਂ ਨੂੰ ਵੀ ਹੱਸਣ ਦੀ ਕਲਾ ਸਿਖਾਓ। ਕੋਈ ਉਦਾਸ ਬੈਠਾ, ਉਦਾਸ ਕਿਉਂ ਭਾਈ? ਉਹ ਮੁਸਕਰਾ ਯਾਰ। ਉਦਾਸ ਹੋਣ ਨਾਲ ਟੈਨਸ਼ਨ ਦੂਰ ਨਹੀਂ ਹੋਣੀ। ਮੁਸਕਰਾਉਣ ਨਾਲ ਅੰਦਰ ਇੱਕ ਹਿੰਮਤ ਆਉਂਦੀ ਹੈ, ਮੁਸਕਰਾਉਣ ਨਾਲ ਅੰਦਰ ਇੱਕ ਬਲ ਆਉਂਦਾ ਹੈ, ਮੁਸਕਰਾਉਣ ਨਾਲ ਹਿੰਮਤ ਬੰਦੇ ਦੀ ਵੱਧਦੀ ਹੈ। ਕਦੀ ਦੁੱਖਾਂ ਵਿੱਚ ਮੁਸਕਰਾ ਕੇ ਦੇਖਿਓ, ਤੁਹਾਨੂੰ ਉਦਾਂ ਹੀ ਅੰਦਰੋਂ ਸ਼ਕਤੀ ਫੀਲ ਹੋਣੀ ਸ਼ੁਰੂ ਹੋ ਜਾਣੀ ਹੈ ਕਿ ਇਹ ਦੁੱਖ ਚੋਂ ਮੈਂ ਬਾਹਰ ਨਿਕਲ। ਜਿੰਨਾ ਤੁਸੀਂ ਰੋਵੋਗੇ ਨਾ, ਉਹ ਰੋਣ ਦੇ ਨਾਲ ਤੁਸੀਂ ਆਪਣੇ ਮਨ ਨੂੰ ਸੰਦੇਸ਼ ਦਿੰਦੇ ਹੋ ਕਿ ਮੁਸ਼ਕਿਲ ਬਹੁਤ ਬੜੀ ਹੈ ਤਾਂ ਮੈਂ ਬਹੁਤ ਕਮਜ਼ੋਰ ਹਾਂ, ਤਾਂ ਤੁਹਾਡਾ ਮਨ ਤੁਹਾਨੂੰ ਕਮਜ਼ੋਰ ਕਰਦਾ ਚਲਾ ਜਾਂਦਾ ਹੈ, ਕਿਉਂਕਿ ਮਨ ਤੋਂ ਹੀ ਇਹ ਸੈੱਲਾਂ ਨੂੰ ਪਾਵਰ ਮਿਲਦੀ ਹੈ। ਤਾਂ ਹੀ ਤਾਂ ਹੁਣ ਮਨ ਨੂੰ ਕੋਈ ਬੁਰੀ ਖਬਰ ਮਿਲ ਜਾਵੇ ਤਾਂ ਨਾਲ ਹੀ ਬੰਦਾ ਢਹਿ ਢੇਰੀ, ਹਾਏ ਮਰ ਗਏ। ਨੱਚਦਾ ਵੀ ਹੋਵੇ, ਭੰਗੜਾ ਹੀ ਪਾਉਂਦਾ ਹੋਵੇ, ਬੰਦਾ ਉੱਥੇ ਢਹਿ ਢੇਰੀ ਹੋ ਕੇ ਬਹਿ ਜਾਂਦਾ ਹੈ। ਤਾਂ ਹੁਣ ਮਨ ਨੂੰ ਕੋਈ ਖੁਸ਼ਖਬਰੀ ਮਿਲ ਜਾਵੇ, ਤੇਰੀ ਲੋਟਰੀ ਨਿਕਲੇ, ਤੈਨੂੰ ਆਹ ਚੀਜ਼ ਮਿਲੀ, ਨਾਲ ਹੀ ਬੰਦਾ ਉਹ ਮਨ ਵੱਲੋਂ ਖੁਸ਼ੀ ਦੇ ਸਿਗਨਲ ਜਦੋਂ ਸਰੀਰ ਨੂੰ ਜਾਂਦਾ, ਪੈਰ ਨੱਚਣ ਨੂੰ ਫਿਰਦੇ ਆ ਫਿਰ। ਇਸ ਕਰਕੇ ਹਮੇਸ਼ਾ ਤਾਂ ਹੀ ਕਹਿੰਦੇ, ਬਾਹਰ ਜਿੱਦਾਂ ਦੀ ਮਰਜ਼ੀ ਪਰਿਸਥਿਤੀ ਹੋਵੇ, ਹਾਲਾਤ ਹੋਣ, ਮੁਕਾਬਲਾ ਤੁਸੀਂ ਅੰਦਰੋਂ ਕਰਨਾ ਹੈ। ਇਸ ਲਈ ਅੰਦਰਲਾ ਰਿਮੋਟ ਤੁਹਾਡੇ ਮਨ ਦੇ ਕੋਲ ਹੈ। ਸੋ ਮਨ ਨੂੰ ਮਨ ਨੂੰ ਇਹ ਸਿਗਨਲ ਦਿਓ, ਯਾਨੀ ਅੰਦਰ ਇਹ ਵਿਚਾਰ ਕਰੋ ਕਿ ਬਾਡੀ ਨੂੰ ਇਹ ਸਿਗਨਲ ਜਾਵੇ, ਉਹ ਸਭ ਠੀਕ ਹੈ, ਰਿਲੈਕਸ, ਸਭ ਠੀਕ ਹੈ, ਹੋ ਜਾਣਾ, ਕੋਈ ਨਹੀਂ। ਤਾਂ ਤੁਹਾਡੀ ਬਾਡੀ ਨੇ ਜਦੋਂ ਅੱਛਾ ਸਿਗਨਲ ਫੜਨਾ ਹੈ ਤਾਂ ਮੁਸ਼ਕਿਲ ਦਾ ਸਾਹਮਣਾ ਕਰਨ ਵਾਸਤੇ ਜਦੋਂ ਅੰਦਰ ਪਾਵਰ ਹੋਵੇ ਤਾਂ ਬੜੀ ਬੜੀ ਮੁਸ਼ਕਿਲ ਨੂੰ ਬੰਦਾ ਆਸਾਨੀ ਨਾਲ, ਸ਼ਕਤੀਸ਼ਾਲੀ ਬੰਦਾ ਮੁਸ਼ਕਿਲਾਂ ਚੋਂ ਨਿਕਲ ਜਾਂਦਾ ਤਾਂ ਕਮਜ਼ੋਰ ਬੰਦਾ ਛੋਟੀ ਛੋਟੀਆਂ ਮੁਸ਼ਕਿਲਾਂ ਨੂੰ ਵੀ ਵਧਾ ਕੇ ਪਰੇਸ਼ਾਨ ਹੋ ਕੇ ਬਹਿੰਦਾ ਹੈ। ਇਸ ਲਈ ਅੱਛਾ ਸਿਗਨਲ ਦਿਓ। ਤਾਂ ਹੀ ਕਹਿੰਦੇ ਹਾਲਾਤ ਮਾੜੇ ਵੀ ਹੋਣ, ਸਭ ਠੀਕ ਹੈ, ਸਭ ਠੀਕ ਹੈ, ਕੋਈ ਗੱਲ ਨਹੀਂ, ਮਾਲਿਕ ਨਾਲ ਹੈ, ਹੋ ਜਾਣਾ ਸੀ, ਮਾਲਿਕ ਮੇਰੇ ਨਾਲ ਹੈ। ਅੰਦਰ ਖੁਸ਼ੀ, ਅੰਦਰ ਸਮਾਈਲ। ਤਾਂ ਹੀ ਤਾਂ ਇਹ ਤਾਂ ਅੱਜ ਸਾਇੰਸ ਵੀ ਕਹਿੰਦੀ ਹੈ, ਜਦੋਂ ਕਮਜ਼ੋਰੀ ਫੀਲ ਹੋਵੇ ਨਾ, ਸੁਪਰਮੈਨ ਪੋਜ਼ ਲੈ। ਜਿਹਦਾ ਸੁਪਰਮੈਨ ਖੜਦਾ ਹੈ ਨਾ, ਦੇਖ ਲੈਣਾ ਫੋਟੋ 'ਚ ਪਤਾ ਲੱਗ ਜਾਏਗਾ ਤੁਹਾਨੂੰ, ਖੜ ਕੇ ਨਹੀਂ ਦਿਖਾ ਸਕਦੇ। ਸੋ ਉਹ ਸੁਪਰਮੈਨ ਕਹਿੰਦੇ ਪੋਜ਼ ਲਓ ਤਾਂ ਉਦਾਂ ਹੀ ਅੰਦਰ ਹਿੰਮਤ ਆਉਂਦੀ ਹੈ, ਯਾਨੀ ਚੈਸਟ ਨੂੰ ਥੋੜਾ ਫੁਲਾ ਕੇ, ਕਮਰ ਤੇ ਹੱਥ ਰੱਖ ਕੇ ਜਰਾ ਤਾਣ ਕੇ ਦੇਖੋ ਆਪਣੇ ਆਪ ਨੂੰ, ਮੈਂ ਪਾਵਰਫੁੱਲ ਹਾਂ, I am ਸ਼ਕਤੀਸ਼ਾਲੀ, ਮੈਂ ਸ਼ਕਤੀ ਨਾਲ ਭਰਪੂਰ ਹਾਂ। ਉਦਾਂ ਹੀ ਐਨਰਜੀ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਇਨਸਾਨ ਦੇ ਪੋਜ ਵੀ ਇਨਸਾਨ ਅੰਦਰ ਐਨਰਜੀ, ਸਮਝਦੇ ਹੋ ਕਿ ਨਹੀਂ? ਹੁਣ ਇਹਨੂੰ ਇਦਾਂ ਸਮਝ ਲਓ ਕਿ ਇੱਕ ਬੰਦਾ ਇਦਾਂ ਖੜਾ ਹੋਵੇ, ਦੇਖ ਕੇ ਕੀ ਲੱਗਣਾ? ਹਾਰਿਆ ਹੋਇਆ ਕਮਜ਼ੋਰ ਇਨਸਾਨ ਖੜਾ ਹੈ। ਸਮਝਦੇ ਹੋ ਕਿ ਨਹੀਂ? ਨਹੀਂ, ਇਹ ਖੜੇ ਨਹੀਂ ਹੋਣ ਲੱਗੇ। ਇੱਕ ਬੰਦਾ ਥੋੜਾ ਇਦਾਂ ਖੜਾ ਹੋਵੇ, ਦੇਖ ਕੇ ਲੱਗਦਾ ਬੰਦਾ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਤਿਆਰ ਹੈ। ਐਕਸ਼ਨ ਹੁੰਦਾ ਹੈ, ਤੁਹਾਡੇ ਪੋਜ਼ ਤੋਂ ਹੀ ਪਤਾ ਲੱਗ ਜਾਂਦਾ ਕਿ ਤੁਸੀਂ ਇਹ ਪਰਿਸਥਿਤੀ ਦਾ, ਹਾਲਾਤਾਂ ਦਾ ਸਾਹਮਣਾ ਕਿੱਦਾਂ ਕਰਨਾ ਹੈ। ਜਿੱਦਾਂ ਸਿਕੰਦਰ ਕਹਿੰਦੇ ਸੀ ਨਾ, ਸਿਕੰਦਰ ਦੀ ਗੱਲ ਬੜੀ ਪਿਆਰੀ ਹੈ। ਸਿਕੰਦਰ ਕਹਿੰਦਾ ਸੀ ਕਿ ਮੇਰੇ ਸਾਹਮਣੇ ਲਿਆ ਕੇ ਇਨਸਾਨ ਨੂੰ ਖੜੇ ਕਰ ਦਿਓ, ਮੈਂ ਉਹਦੇ ਖੜੇ ਹੋਣ ਤੋਂ ਢੰਗ ਤੋਂ ਦੱਸ ਸਕਦਾ ਕਿ ਇਹ ਯੁੱਧ ਵਿੱਚ ਵਿਜੇ ਹੋਏਗਾ ਜਾਂ ਹਾਰੇਗਾ, ਸਿਰਫ ਉਹਦੇ ਖੜੇ ਹੋਣ ਦੇ। ਕਿਉਂਕਿ ਜਿਹੜਾ ਇਨਸਾਨ ਕੌਨਫੀਡੈਂਸ ਨਾਲ ਖੜਾ ਹੁੰਦਾ, ਉਹਦੇ ਖੜੇ ਹੋਣ ਦਾ ਢੰਗ ਕੁਛ, ਤਾਂ ਜਿਹੜਾ ਇਨਸਾਨ ਡਰਿਆ ਹੋਇਆ, ਕੰਬਦਾ ਹੋਇਆ ਖੜਾ ਹੁੰਦਾ, ਉਹਦੇ ਖੜੇ ਹੋਣ ਦਾ ਢੰਗ ਕੁਛ।
ਤਾਂ ਜਿੱਦਾਂ ਦਾ ਉਹਦਾ ਢੰਗ ਹੁੰਦਾ, ਇਹਦਾ ਮਤਲਬ ਐਕਸ਼ਨ ਵੀ ਉਦਾਂ ਦਾ ਹੀ। ਸੋ ਮੁਸ਼ਕਿਲਾਂ ਸਾਹਮਣੇ ਹਿੰਮਤ ਹਾਰ ਕੇ, ਮਰੇ ਹੋਏ, ਡਰੇ ਹੋਏ ਨਾ ਖੜੇ ਹੋਵੋ, ਬਲਕਿ ਕੌਨਫੀਡੈਂਸ ਨਾਲ ਖੜੇ ਹੋਵੋ ਕਿ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਹਰ ਮੁਸ਼ਕਿਲ ਚੋਂ ਪਾਰ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਮੇਰੇ, ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ। ਸੋ ਕੌਨਫੀਡੈਂਸ ਲੈਵਲ ਹਾਈ ਹੋਵੇ ਤਾਂ ਬੰਦੇ ਅੰਦਰ ਉਦਾਂ ਹੀ ਜਾਨ ਆ ਜਾਂਦੀ ਹੈ। ਸੋ ਅੱਜ ਤੋਂ ਇਹ ਮਰੇ ਮਰੇ ਪੋਜ ਪਾਣੇ ਬੰਦ ਕਰੋ। ਇਹ ਚਿਹਰੇ ਨੂੰ ਮੁਰਝਾ ਕੇ, ਉਦਾਸੀ ਦੇ ਨਾਲ ਮੂੰਹ ਲਟਕਾ ਕੇ ਬੈਠਣਾ ਬੰਦ ਕਰੋ, ਕਿਉਂਕਿ ਲਟਕ ਤਾਂ ਉੱਦਾਂ ਵੀ ਜਾਣਾ ਹੈ। ਪੰਜਾਹ ਪਚਵੰਜਾ ਸਾਲ ਦੀ ਉਮਰ ਤੋਂ ਫਿਰ ਗੱਲਾਂ ਲਟਕ ਗਈਆਂ, ਸਰੀਰ ਲਟਕ ਗਿਆ, ਫਿਰ ਤਾਂ ਬੰਦਾ ਉੱਦਾਂ ਹੀ ਹੈ। ਇਸ ਲਈ ਇਹਨੂੰ ਟਾਈਟ ਰੱਖੋ ਥੋੜਾ ਜਿਹਾ, ਯਾਨੀ ਆਪਣੇ ਆਪ ਨੂੰ ਫਿਟ ਰੱਖੋ, ਆਪਣੇ ਆਪ ਨੂੰ ਹਿੰਮਤ ਨਾਲ, ਹੌਸਲੇ ਨਾਲ ਭਰਪੂਰ ਰੱਖੋ। ਹਰ ਮੁਸ਼ਕਿਲ ਨੂੰ ਤੁਸੀਂ ਜਿੱਤ। ਇਸ ਲਈ ਆਖਿਰ तो मर ही जाना है, तुम हंसना हंसाना ਸਿੱਖ ਲਓ। ਫਿਰ ਅੱਜ ਸਿੱਖ ਕੇ ਜਾਣਾ ਹੈ। ਹਰ ਸਥਿਤੀ ਵਿੱਚ, ਹਰ ਤਰ੍ਹਾਂ ਦੇ ਹਾਲਾਤ ਵਿੱਚ ਅਸੀਂ ਆਪਣੀ ਮੁਸਕਰਾਹਟ ਬਣਾ ਕੇ ਰੱਖਣੀ ਹੈ। ਕਦੀ ਮੁਸਕਰਾਹਟ ਨੂੰ ਕੰਮ, ਫਿਰ ਕਵਾਂਗੇ, ਕੋਈ ਛੱਡ ਕੇ ਵੀ ਚਲਾ ਗਿਆ, ਮੁਸਕਰਾਓ, ਤੁਹਾਡੀ ਮੁਸਕਰਾਹਟ ਦੇਖ ਕੇ ਵਾਪਸ ਆਏਗਾ। ਕੋਈ ਛੱਡ ਕੇ ਚਲਾ ਗਿਆ, ਤੁਸੀਂ ਰੋਵੋਗੇ, ਨਸ਼ਾ ਕਰਨ ਲੱਗ ਜਾਓਗੇ, ਤਾਂ ਉਹਨਾਂ ਕਹਿਣਾ ਚੰਗਾ ਹੋਇਆ ਛੱਡ ਦਿੱਤਾ ਇਹਨੂੰ, ਆ ਰੋਂਦੂ ਜਿਹੇ ਕੋਲ, ਇਹਨਾਂ ਮੈਨੂੰ ਕੀ ਖੁਸ਼ੀ ਦੇਣੀ, ਆਪ ਹੀ ਰੋ ਰਿਹਾ। ਇਹ ਸੱਚੀ ਗੱਲ ਹੈ, ਇਹ ਸਮਝ ਲੈਣਾ ਸਾਰਿਆਂ ਨੇ। ਹਮੇਸ਼ਾ ਚਿਹਰੇ ਤੇ ਸਮਾਈਲ ਰੱਖੋ, ਹਮੇਸ਼ਾ ਕੌਨਫੀਡੈਂਸ ਲੈਵਲ ਨੂੰ ਹਾਈ ਰੱਖੋ। ਹੰਕਾਰ ਨਹੀਂ ਕਰਨਾ ਕਿ ਮੇਰੇ ਵਰਗਾ ਕੋਈ ਨਹੀਂ। ਕੌਨਫੀਡੈਂਸ ਅਲੱਗ ਚੀਜ਼ ਹੁੰਦੀ, ਹੰਕਾਰ, ਸਮਝਦੇ ਹੋ ਕਿ ਨਹੀਂ? ਕੌਨਫੀਡੈਂਸ ਲੈਵਲ ਹਾਈ ਹੋਣਾ ਚਾਹੀਦਾ, ਹੰਕਾਰ ਨਹੀਂ ਕਿ ਮੇਰੇ ਵਰਗਾ ਕੋਈ ਨਹੀਂ ਹੈ, ਤੁਸੀਂ ਤਾਂ ਸਾਰੇ ਜ਼ੀਰੋ ਮੇਰੇ ਸਾਹਮਣੇ, ਇਹ ਹੰਕਾਰ ਹੈ। ਹਾਂ, ਤੇਰੇ ਵਰਗਾ ਕੋਈ ਨਹੀਂ ਹੈ, ਪਰ ਜਿੰਨੇ ਬੈਠੇ ਆ ਇਹਨਾਂ ਵਰਗਾ ਵੀ ਕੋਈ ਨਹੀਂ ਹੈ, ਕਿਉਂਕਿ ਸਾਰੇ ਸਪੈਸ਼ਲ ਹੈ। ਮੈਂ ਵੀ ਸਪੈਸ਼ਲ, ਤੁਸੀਂ ਵੀ ਸਪੈਸ਼ਲ। ਇੱਥੇ ਦੁਨੀਆ ਤੇ ਰੱਬ ਨੇ ਸਭ ਨੂੰ ਬਣਾਇਆ ਹੀ। ਇਸ ਲਈ ਕੌਨਫੀਡੈਂਸ ਹੋਣਾ ਚਾਹੀਦਾ ਕਿ ਮੈਂ ਆਪਣੀ ਵੀ ਇੱਜ਼ਤ ਕਰਾਂ ਤਾਂ ਦੂਜਿਆਂ ਦੀ ਵੀ, ਖੁਦ ਨਾਲ ਵੀ ਪਿਆਰ ਕਰਾਂ, ਦੂਜਿਆਂ ਨਾਲ ਵੀ।